ਬਰਾੜ ਸਾਹਿਬ, ਬੰਦੇ ਦਾ ਭੇਤ ਨਹੀਂ ਆਇਆ ਯਾਰ।
ਕਿੰਨੀ ਉਮਰ ਹੋ ਗਈ ਤੇਰੀ?
ਮੇਰੀ ਉਮਰ 50 ਤੋਂ ਟੱਪ ਚੱਲੀ।
ਬੰਦਾ ਕੁਦਰਤ ਨੇ ਬੜੀ ਕੁੱਤੀ ਚੀਜ਼ ਬਣਾਈ ਐ ਢਿੱਲੋਂ। ਜਿਹੜੇ ਹੁੰਦੇ ਨਾ ਵਿਦਵਾਨ, ਵਿਦਵਾਨ ਤਾਂ ਦੱਸਦੇ ਇਹਦੀਆਂ ਕਈ ਕਿਸਮਾਂ ਬੰਦੇ ਦੀਆਂ।
ਅੱਛਾ।
ਪਰ ਜਿੰਨਾ ਕੁ ਮੈਂ ਹਿਸਾਬ ਲਾਇਆ, ਬੰਦੇ ਤਿੰਨ ਕੁ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਬੰਦਾ ਹੁੰਦਾ ਉਹ ਜਮਾਂ ਜਿਹੜਾ ਬੰਦਾ ਗ੍ਰਹਿਸਤੀ 'ਚ ਰਹਿ ਕੇ ਘਰੋਂ ਖੇਤ ਤੇ ਖੇਤੋਂ ਘਰੇ ਆਪਦੇ ਬੱਚੇ ਪਾਲ ਰਿਹਾ ਹੁੰਦਾ।
ਠੀਕ ਆ।
ਉਹਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਦਿਲ ਦਾ ਹੁੰਦਾ ਸਾਫ਼। ਇੱਕ ਗੱਲ ਤੈਨੂੰ ਮੈਂ ਹੋਰ ਦੱਸ ਦਿੰਦਾ।
ਹਾਂ।
ਇਹੋ ਜਿਹੇ ਬੰਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਪਿੰਡਾਂ 'ਚ ਸਿਆਸਤ ਨਹੀਂ ਚੱਲਦੀ, ਚਕਚੁੰਦਰਾਈਆਂ ਛੱਡਣ ਦੀ ਤੇ ਘਤੀਤਾਂ ਕਰਨ ਦੀ।
ਹਾਂ। ਹਾਂ, ਹਾਂ।
ਇਹੋ ਜਿਹੇ ਬੰਦੇ ਨਾਲ, ਬੰਦੇ ਨੂੰ ਜੇ ਕਿਤੇ ਆਪਾਂ ਤੰਗ ਕਰੀਏ ਨਾ, ਜਾਂ ਜਲੀਲ ਕਰੀਏ, ਤੇ ਇਹੋ ਜਿਹਾ ਬੰਦਾ ਦਿਨੇ ਦੀਵਾਲੀ ਬਣਾ ਦਿੰਦਾ ਹੁੰਦਾ, ਉਹ ਫਿਰ ਵਾਧਾ ਘਾਟਾ ਨਹੀਂ ਵੇਂਹਦਾ।
ਸਹੀ ਹੈ ਗੱਲ।
ਤੇ ਦੂਜੀ ਕਿਸਮ ਆ ਗਈ ਢਿੱਲੋਂ, ਖਰੇ ਇਨਸਾਨ ਹੁੰਦੇ ਜਿਹੜੇ। ਉਹ ਜ਼ਿੰਦਗੀ 'ਚ ਘੱਟ ਹੀ ਖਾਂਦੇ ਆ ਤੇ ਜਿੱਥੇ ਲਾਈਆਂ ਤੇ ਤੋੜ ਨਿਭਾਈਆਂ।
ਘਰ ਫੂਕ ਕੇ ਤਮਾਸ਼ਾ ਹੀ ਵੇਂਹਦੇ ਆ।
ਘਰ ਫੂਕ ਤਮਾਸ਼ਾ, ਜਿਹੜੀ ਗੱਲ ਜਿਹਨੂੰ ਕਹਿਤੀ। ਹੁਣ ਆਪਾਂ ਨਾਂ ਤੇ ਇੱਥੇ ਕੀ ਲੈਣਾ, ਕਈ ਬੰਦੇ ਦੁਨੀਆ ਤੋਂ ਤੁਰ ਗਏ। ਕਦੇ ਉਹਨਾਂ ਦਾ ਜ਼ਿਕਰ ਵੀ ਕਰਾਂਗੇ।
ਹਾਂ।
ਉਹਨਾਂ ਨੇ ਜਿਹੜੀ ਗੱਲ ਕਹਿਤੀ, ਫਿਰ ਉਹ ਮਾਂ ਦੇ ਪੁੱਤ ਘਰ ਨਹੀਂ ਝਾਕੇ। ਤੇ ਦੂਜੀ ਕਿਸਮ ਦੇ ਬੰਦੇ ਵੀ ਵਧੀਆ ਹੁੰਦੇ ਆ। ਖਾਂਦੇ ਤਾਂ ਵਿਚਾਰੇ ਘੱਟ ਹੀ ਆ, ਪਰ ਉਹ ਖਰੇ ਇਨਸਾਨ ਹੁੰਦੇ ਆ, ਉਹਨਾਂ ਨੂੰ ਜ਼ਮਾਨਾ ਯਾਦ ਕਰਦਾ।
ਸਹੀ ਹੈ।
ਜਿਹੜੀ ਗੱਲ ਕਹਿਤੀ, ਸੋ ਕਹਿਤੀ, ਵਾਧਾ ਘਾਟਾ ਨਹੀਂ ਵੇਖਣਾ। ਹੁਣ ਤੈਨੂੰ ਮੈਂ ਦੱਸਦਾ ਸਭ ਤੋਂ ਖਤਰਨਾਕ ਕਿਸਮ ਕਿਹੜੀ ਹੁੰਦੀ ਆ।
ਅੱਛਾ।
ਇਹ ਉਹ ਬੰਦੇ ਹੁੰਦੇ ਆ ਜਿਹੜੇ ਘਰੋਂ ਤਾਂ ਪੈਦਲ ਨਿਕਲਦੇ ਆ। ਜੇ ਬਾਹਰ ਉਹਨਾਂ ਨੂੰ ਸਾਈਕਲ ਵਾਲਾ ਮਿਲ ਗਿਆ ਤਾਂ ਉਹਨਾਂ ਨੇ ਸਾਈਕਲ ਵਾਲੇ ਨੂੰ ਹੱਥ ਦੇ ਦੇਣਾ।
ਅੱਛਾ।
ਸਾਈਕਲ ਵਾਲੇ ਨਾਲ ਚੜ੍ਹ ਗਏ।
ਠੀਕ ਆ।
ਤੇ ਗਾਂਹ ਜੇ ਸਕੂਟਰ ਵਾਲਾ ਮਿਲ ਗਿਆ, ਸਾਈਕਲ ਵਾਲੇ ਨੂੰ ਛੱਡ ਕੇ ਬਿਨਾਂ ਧੰਨਵਾਦ ਕੀਤੇ ਉਹਨਾਂ ਨੇ ਸਕੂਟਰ ਵਾਲੇ ਤੇ ਚੜ੍ਹ ਜਾਣਾ।
ਉਧਰ ਚੜ੍ਹ ਜਾਣਾ।
ਸਕੂਟਰ ਵਾਲੇ ਨਾਲ ਚੜ੍ਹ ਗਏ ਤੇ ਗਾਂਹ ਜੇ ਕਾਰ ਵਾਲਾ ਮਿਲ ਗਿਆ, ਕਾਰ ਵਾਲੇ ਨੂੰ ਹੱਥ ਕਰਤਾ, ਸਕੂਟਰ ਵਾਲੇ ਦਾ ਧੰਨਵਾਦ ਕੀਤੇ ਬਿਨਾਂ ਉਹ ਕਾਰ ਵਾਲੇ ਨਾਲ ਚੜ੍ਹ ਗਏ।
ਸਕੂਟਰ ਛੱਡਿਆ ਤੇ ਕਾਰ ਤੇ ਚੜ੍ਹ ਗਏ।
ਹਾਂ, ਗਾਂਹ ਉਹ ਜੇ ਬੱਸ ਮਿਲ ਗਈ, ਬੱਸ ਮਿਲ ਗਈ ਤੇ ਕਾਰ ਵਾਲੇ ਨੂੰ ਕਹਿਤਾ, "ਮਾੜੀ ਬ੍ਰੇਕ ਮਾਰੀਂ ਬਾਈ।" ਤੁਰੀ ਜਾਂਦੀ ਕਾਰ ਤੇ ਉਤਰ ਕੇ ਬੱਸ 'ਚ ਚੜ੍ਹ ਜਾਣਾ ਹੁੰਦਾ ਉਹਨਾਂ ਨੇ। ਕਿਤੇ ਨਾ ਕਦਾਈਂ ਇਹਨਾਂ ਲੋਕਾਂ ਦਾ ਜਹਾਜ਼ ਦੀ ਬਾਰੀ ਨੂੰ ਵੀ ਹੱਥ ਪੈ ਜਾਂਦਾ।
ਠੀਕ।
ਕਾਰ ਤੋਂ ਉਤਰ ਕੇ ਜਹਾਜ਼ ਦੀ ਬਾਰੀ ਨੂੰ ਵੀ ਹੱਥ ਪਾ ਲੈਂਦੇ ਆ ਤੇ ਜੁਗਾੜ ਨਾਲ ਹੀ। ਪਰ ਇਹ ਕੋਈ ਬਹੁਤੀ ਚੰਗੀ ਕਿਸਮ ਨਹੀਂ ਹੁੰਦੀ। ਵੇਖਣ ਵਾਲੇ ਨੂੰ ਜ਼ਰੂਰ ਲੱਗਦਾ ਵੀ ਯਾਰ ਕਿੱਡਾ ਕਾਮਯਾਬ ਬੰਦਾ। ਉਹ ਲੋਕ ਕਾਮਯਾਬ ਨਹੀਂ ਹੁੰਦੇ, ਉਹ ਸਾਰੀ ਉਮਰ ਭਟਕਣਾ 'ਚ ਰਹਿੰਦੇ ਆ। ਚੰਗੇ ਉਹਨਾਂ ਨੂੰ ਮਰਨ ਤੋਂ ਬਾਅਦ ਕਹਿੰਦੇ ਆ, ਉਹ ਵੀ ਉਹਨਾਂ ਦੇ ਰਿਸ਼ਤੇਦਾਰ, ਵੀ ਬੰਦਾ ਬੜਾ ਚੰਗਾ ਸੀ। ਸਾਰੀ ਉਮਰ ਤੇ ਪਰ ਇਹ ਬੰਦੇ ਰਹਿੰਦੇ ਭਟਕਣਾ 'ਚ ਹੀ ਆ। ਵੇਖਣ ਵਾਲੇ ਨੂੰ ਲੱਗਦਾ ਹੁੰਦਾ ਵੀ ਬੰਦਾ ਬੜਾ ਕਾਮਯਾਬ ਆ ਯਾਰ, ਬੜੀ ਤਰੱਕੀ ਕੀਤੀ। ਉਹਨਾਂ ਨੇ ਕੋਈ ਤਰੱਕੀ ਨਹੀਂ ਕੀਤੀ ਹੁੰਦੀ, ਸਾਰੀ ਉਮਰ ਭਟਕਣਾ 'ਚ ਰਹਿੰਦੇ ਆ।
ਕੋਈ ਉਹਨਾਂ ਦਾ ਯਾਰ ਨਹੀਂ ਹੁੰਦਾ, ਕੋਈ ਉਹਨਾਂ ਦਾ ਆਪਦਾ ਨਹੀਂ ਹੁੰਦਾ। ਅਖੀਰ ਨੂੰ ਇਹ ਬੰਦੇ ਭਟਕਣਾ 'ਚ ਮਰਦੇ ਆ। ਅਖੀਰ ਨੂੰ ਬਿਮਾਰੀਆਂ ਘੇਰ ਲੈਂਦੀਆਂ ਤੇ ਮਰਨ ਤੋਂ ਤੂੰ ਨਿਗਾਹ ਮਾਰ ਕੇ ਵੇਖ ਲੈ, ਤੇਰੀ ਨਿਗਾਹ 'ਚ ਹੋਣਗੇ।
ਹੈਗੇ ਆ, ਜਾਣੀ ਵਰਤ ਕੇ ਬੰਦੇ ਨੂੰ ਛੱਡ ਦੇਣਾ, ਗਾਹਾਂ ਤੁਰ ਜਾਣਾ, ਗਾਂਹ ਵਾਲੇ ਨੂੰ ਫੜ ਲੈਣਾ, ਪਿਛਲੇ ਨੂੰ ਛੱਡ ਦੇਣਾ।
ਸਕੂਟਰ ਕਾਰ ਦੀ ਤਾਂ ਯਾਨੀ ਕਿ ਆਪਾਂ ਸੌਖਾ ਸਮਝਾਇਆ ਲੋਕਾਂ ਨੂੰ।
ਸਹੀ ਆ।
ਵੀ ਘਰੋਂ ਪੈਦਲ ਨਿਕਲਦੇ ਆ ਤੇ ਨਿਕਲਣ ਸਾਰ ਹੀ ਸਾਈਕਲ ਤੇ, ਤੇ ਫਿਰ ਸਕੂਟਰ ਤੇ, ਤੇ ਫਿਰ ਕਾਰ ਤੇ।
ਬੰਦੇ ਨੂੰ ਵਰਤਿਆ ਤੇ ਛੱਡਤਾ, ਵਰਤਿਆ ਛੱਡਤਾ।
ਹਾਂ, ਇਹ ਜਿਹੜੀ ਤੂੰ ਗੱਲ ਕਰਦਾ ਸੀ ਨਾ, ਬੰਦੇ ਦਾ ਭੇਤ ਨਹੀਂ ਆਇਆ, ਇਹ ਸਭ ਤੋਂ ਖਤਰਨਾਕ ਕਿਸਮ ਹੁੰਦੀ ਆ।
ਸਹੀ ਹੈ ਬਰਾੜ ਸਾਹਿਬ।
ਸਭ ਤੋਂ ਵਧੀਆ ਕਿਸਮ ਆ ਪਹਿਲੀ, ਜਿਹੜੀ ਘਰੋਂ ਖੇਤ ਤੇ ਖੇਤੋਂ ਘਰੇ। ਦੂਜੀ ਕਿਸਮ ਹੁੰਦੀ ਆ ਖਰੇ ਇਨਸਾਨਾਂ ਦੀ। ਜਿਹੜੀ ਦੂਜੀ ਕਿਸਮ ਹੁੰਦੀ ਹੈ ਢਿੱਲੋਂ, ਇਹਦੇ ਚ ਪੜ੍ਹੇ ਲਿਖੇ ਲੋਕ ਵੀ ਆ ਜਾਂਦੇ ਆ। ਉਹਨਾਂ ਨੂੰ ਆਪਾਂ ਕਹਿ ਸਕਦੇ ਆ, ਉਹਦੇ ਚ ਖਰੇ ਇਨਸਾਨ ਆ ਜਾਂਦੇ ਆ। ਉਹਨਾਂ ਨੇ ਆਪਦਾ ਵਾਧਾ ਘਾਟਾ ਨਹੀਂ ਵੇਖਣਾ ਹੁੰਦਾ, ਆਪਦਾ ਵਿੱਤ ਵੀ ਨਹੀਂ ਵੇਂਹਦੇ ਵਿਚਾਰੇ, ਪਰ ਆਪਦੀ ਕਹੀ ਗੱਲ ਤੇ ਪੂਰੇ ਉਤਰਦੇ ਆ। ਬੋਲ ਪੁਗਾਉਣ ਵਾਲੇ ਬੰਦੇ ਹੁੰਦੇ ਆ।
ਸਹੀ ਗੱਲ, ਸਾਫ਼ ਦਿਲ।
ਹਾਂ, ਤੇ ਤੀਜੀ ਜਿਹੜੀ ਤੈਨੂੰ ਦੱਸੀ ਸਭ ਤੋਂ ਖਤਰਨਾਕ ਕਿਸਮ, ਉਹ ਵੇਖਣ 'ਚ ਹੀ ਐਂ ਲੱਗਦੇ ਹੁੰਦੇ ਆ ਵੀ ਬੰਦਾ ਬੜਾ ਬੀਬਾ ਯਾਰ।
ਜਾਣੀ ਉਹਦੇ ਤੋਂ ਬਚ ਕੇ ਰਵੇ।
ਹਾਂ, ਉਹ ਜਿਹੇ ਬੰਦਿਆਂ ਤੋਂ ਬਚ ਕੇ ਰਵੇ ਵੀ ਪਹਿਲਾਂ ਇਹ ਕਿਹੜੀ ਚੀਜ਼ ਤੋਂ ਉਤਰ ਕੇ ਆਇਆ, ਅੱਜ ਆਪਾਂ ਨੂੰ ਹੱਥ ਦੇਤਾ, ਤੇ ਬਹੁਤ ਜਲਦੀ ਉਹ ਤੁਹਾਡੇ ਨਾਲ ਉਤਰ ਕੇ ਕਿਸੇ ਨਾਲ ਹੋਰ ਚੜੂਗਾ।
ਵਾਹ ਜੀ ਵਾਹ, ਬਰਾੜ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਬੰਦਿਆਂ ਦੀਆਂ ਕਿਸਮਾਂ ਬਾਰੇ।
ਕਿਸਮਾਂ ਬਾਰੇ ਹੋਰ ਵੀ ਬਹੁਤ ਲੋਕਾਂ ਨੇ ਦਿੱਤੀ ਆ, ਆਪਾਂ ਥੋੜ੍ਹੀ ਜਿਹੀ ਸੌਖੇ ਤਰੀਕੇ ਨਾਲ ਦੇਤੀ ਵੀ ਹਰੇਕ ਦੇ ਸਮਝ ਪੈ ਜੇ, ਹਨਾ।
ਸਹੀ ਹੈ, ਸਹੀ ਗੱਲ।